ਕੁਦਰਤੀ ਚੀਜ਼ਾਂ ਨੂੰ ਆਪਣਾ ਭੋਜਨ ਮਿਲ ਰਿਹਾ ਤਾਂ ਉੱਥੇ ਹਰ ਇੱਕ ਚੀਜ਼ ਹੀ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Decor Art ਤੇ। ਅੱਜ ਬਹੁਤ ਟਾਈਮ ਬਾਅਦ ਫਿਰ ਤੋਂ ਉਸ ਜਗ੍ਹਾ ਤੇ ਹੀ ਮੈਂ ਆਪਣੀ ਇਸ ਵੀਡੀਓ ਨੂੰ ਕੈਪਚਰ ਕਰ ਰਿਹਾ ਜਿੱਥੇ ਤੁਸੀਂ ਪਹਿਲਾਂ ਤੋਂ ਮੇਰੇ ਨਾਲ ਜੁੜੇ ਹੋਏ ਹੋ, ਜਿੱਥੇ ਦੇਖਿਆ ਕਿ ਅਸੀਂ ਬਹੁਤ ਸਾਰੇ ਬੀਜ ਲਗਾਏ, ਮਿੱਟੀ ਪ੍ਰੋਸੈਸਿੰਗ ਹੋਈ, ਬੈੱਡਸ ਕ੍ਰੀਏਟ ਕੀਤੇ ਗਏ, ਸਾਰਾ ਕੁਝ ਜਿਹੜਾ ਆ ਉਹ ਇਸ ਜਗ੍ਹਾ ਉੱਤੇ ਹੀ ਕੀਤਾ ਹੋਇਆ ਸੀ। ਪਰ ਹੁਣ ਮੌਸਮ ਦੇ ਵਿੱਚ ਹੁਣ ਜਿੱਥੇ ਬਦਲਾਅ ਆਉਣਾ ਸ਼ੁਰੂ ਹੋਇਆ, ਉੱਥੇ ਇਸ ਤਰ੍ਹਾਂ ਦੀਆਂ ਖੂਬਸੂਰਤੀਆਂ ਵੀ ਇੱਥੇ ਸਾਨੂੰ ਦਿਖਾਈ ਦੇਣਗੀਆਂ ਤੇ ਉਹਨਾਂ ਹੀ ਸਾਰੇ ਖੂਬਸੂਰਤੀਆਂ ਨੂੰ, ਉਸ ਕੁਦਰਤ ਦੇ ਰੰਗਾਂ ਨੂੰ ਅੱਜ ਮੈਂ ਤੁਹਾਨੂੰ ਇਹਨਾਂ ਰੰਗਾਂ ਦੇ ਨਾਲ ਰੂਬਰੂ ਕਰਾਉਣ ਜਾ ਰਿਹਾ ਹਾਂ। ਸੋ ਆਓ ਅੱਜ ਦੇਖਦੇ ਹਾਂ ਕਿ ਇੰਨੀ ਮਿਹਨਤ ਤੋਂ ਬਾਅਦ ਹੁਣ ਜਿਹੜੇ ਇਸ ਰੂਫਟਾਪ ਗਾਰਡਨ ਦੇ ਉੱਤੇ ਕਿਹੜੇ-ਕਿਹੜੇ ਫੁੱਲ ਲੱਗੇ ਨੇ, ਕਿਹੜੇ-ਕਿਹੜੇ ਰੰਗਾਂ ਦੇ ਲੱਗੇ ਨੇ, ਕਿਹੜੀਆਂ-ਕਿਹੜੀਆਂ ਗਲਤੀਆਂ ਹੋਈਆਂ, ਕਿਹੜੇ-ਕਿਹੜੇ ਸਫਲਤਾ ਮਿਲੀਆਂ ਨੇ, ਉਹ ਸਾਰੇ ਦੀ ਸਾਰੇ ਅੱਜ ਇਸ ਵੀਡੀਓ ਵਿੱਚ ਕਵਰ ਕਰਾਂਗੇ। ਤੇ ਪਹਿਲਾਂ ਤਾਂ ਇਹਨਾਂ ਨੂੰ ਦੇਖ ਕੇ ਹੀ ਇੰਨਾ ਕੁ ਮਨ ਖੁਸ਼ ਹੋ ਰਿਹਾ ਕਿ ਲੱਗਦਾ ਕਿ ਕੁਦਰਤ ਜਿਵੇਂ ਇਹਨਾਂ ਵਿੱਚ ਹੀ ਵਸਦੀ ਹੈ। ਕਿੰਨੇ ਸੋਹਣੇ ਫੁੱਲ ਲੱਗ ਰਹੇ ਨੇ, ਕਿੰਨੇ ਸੋਹਣੇ। ਸੋ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲ ਲੱਗੇ ਹੋਏ ਨੇ। ਸੋ ਆਓ ਇਹਨਾਂ ਸਾਰੇ ਫੁੱਲਾਂ ਦੇ ਨਾਲ ਤੁਹਾਨੂੰ ਮੈਂ ਰੂਬਰੂ ਕਰਾਉਣਾ ਆ ਇਸ ਵੀਡੀਓ ਦੇ ਵਿੱਚ। ਜੇਕਰ ਸ਼ੁਰੂਆਤ ਕੀਤੀ ਜਾਏ ਤਾਂ ਇਸ ਜਗ੍ਹਾ ਉੱਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਕੈਲੰਡੂਲਾ ਦੇ ਬੀਜ ਲਗਾਏ ਗਏ ਸਨ, ਤਾਂ ਉਹਨਾਂ ਬੀਜਾਂ ਤੋਂ ਬਾਅਦ ਹੁਣ ਬਹੁਤ ਸਾਰੇ ਫੁੱਲ ਜਿਹੜੇ ਨੇ ਉਹ ਨਿਕਲ ਚੁੱਕੇ ਹੋਏ ਨੇ। ਤੇ ਹੁਣ ਜਿਸ ਤਰੀਕੇ ਨਾਲ ਸੂਰਜ ਰੋਜ਼ ਨਿਕਲ ਰਿਹਾ ਤੇ ਧੁੱਪ ਦੇ ਨਾਲ ਬਹੁਤ ਸਾਰੇ ਜੋ ਬਡਿੰਗਸ ਆਈਆਂ ਹੋਈਆਂ ਸੀ ਉਹਨਾਂ ਉੱਤੇ ਵੀ ਹੁਣ ਫਲਾਰਿੰਗ ਜਿਹੜੀ ਆ ਉਹ ਕੰਪਲੀਟ ਆਉਣੀ ਸ਼ੁਰੂ ਹੋ ਚੁੱਕੀ ਹੋਈ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਉਹਦੇ ਵਿੱਚ ਬਹੁਤ ਸਾਰੇ ਦੇ ਉੱਪਰੋਂ ਹੁਣ ਪੰਖੜੀਆਂ ਤਾਂ ਲੱਥ ਚੁੱਕੀਆਂ ਹੋਈਆਂ ਨੇ, ਪਰ ਕੁਝ ਜਿਹੜੀਆਂ ਬਡਿੰਗਸ ਅਜੇ ਕੁਛ ਖੁੱਲਣ ਵਾਲੀਆਂ ਰਹਿ ਗਈਆਂ ਨੇ ਤੇ ਕੁਛ ਦੇ ਉੱਤੇ ਫੁੱਲ ਆਣ ਕੇ ਜਿਹੜੇ ਨੇ ਉਹ ਆਪਣੀ ਸਮਾਪਤੀ ਵਾਲੇ ਪਾਸੇ ਵੀ ਜਾ ਚੁੱਕੇ ਹੋਏ ਨੇ, ਤੇ ਇਹਨਾਂ ਵਿੱਚੋਂ ਫਿਰ ਤੋਂ ਅੱਗੇ ਅਸੀਂ ਕੀ ਕਰਾਂਗੇ ਉਹ ਮੈਂ ਤੁਹਾਨੂੰ ਨਾਲ ਦੇ ਨਾਲ ਇਹਨਾਂ ਵਿੱਚ ਦੱਸੀ ਜਾਵਾਂਗਾ। ਇਹ ਸੀ ਸਾਰੇ ਪਹਿਲਾਂ ਤਾਂ ਇਹਨਾਂ ਦੋ ਬੈੱਡਸ ਦੇ ਵਿੱਚ ਲਗਾਇਆ ਗਿਆ ਸੀ ਕੈਲੰਡੂਲਾ। ਬਹੁਤ ਵਧੀਆ ਫਲਾਵਰਿੰਗ ਹੋਈ ਹੈ, ਬਹੁਤ ਵਧੀਆ, ਕਿਉਂਕਿ ਜੇਕਰ ਦੇਖਿਆ ਜਾਏ ਅਸੀਂ ਕਹੀਏ ਕਿ ਇਹਦੇ ਵਿੱਚ ਕੋਈ ਫਲਾਰ ਜਿਹੜੇ ਨੇ ਉਹ ਡਬਲ ਨਹੀਂ ਆਏ, ਸਿੰਗਲ ਆਏ ਨੇ ਜਾਂ ਸਿੰਗਲ ਪੈਟਲ ਆਏ ਨੇ, ਡਬਲ ਕਿਉਂ ਨਹੀਂ ਆਏ, ਤਾਂ ਇਹਦੇ ਵਿੱਚ ਉਸ ਕੁਦਰਤ ਦੀ ਰਜ਼ਾ ਹੈ, ਕਿਉਂਕਿ ਅਸੀਂ ਤਾਂ ਸਿਰਫ ਜਿਹੜੇ ਇਹਦੇ ਵਿੱਚ ਲਗਾਏ ਹੋਏ ਬੀਜ ਸੀ, ਸਾਡਾ ਕੰਮ ਸੀ ਉਹਨਾਂ ਬੀਜਾਂ ਨੂੰ ਲਗਾਉਣਾ। ਉਸ ਤੋਂ ਬਾਅਦ ਤਾਂ ਇਹ ਸਾਰੇ ਉਸ ਕੁਦਰਤ ਦੇ ਹੱਥ ਨੇ ਜਿਨ੍ਹਾਂ ਨੇ ਇਹਨਾਂ ਨੂੰ ਇਸ ਜਗ੍ਹਾ ਤੱਕ ਪਹੁੰਚਾਇਆ। ਕੋਈ ਇਹਦੇ ਵਿੱਚੋਂ ਬਿਲਕੁਲ ਸਿੰਗਲ ਪੈਟਲ ਵੀ ਹੈਗੇ ਨੇ ਤੇ ਕੁਝ ਇਹਨਾਂ ਵਿੱਚੋਂ ਡਬਲਸ ਵੀ ਹੈਗੇ ਨੇ। ਉਹ ਸਾਰੇ ਜਿਹੜੇ ਸਾਰੇ ਜਿਹੜੇ ਆ ਉਹ ਉਸ ਦੀ ਮਰਜ਼ੀ ਦੇ ਨਾਲ ਨਿਕਲੇ ਨੇ। ਅੱਗੇ ਇਹ ਦੋ ਡਰਮ ਹੈਗੇ ਸੀ ਜਿਨ੍ਹਾਂ ਵਿੱਚ ਮੈਰੀਗੋਲਡ ਲਗਾਇਆ ਗਿਆ ਸੀ। ਵਾਹ, ਖੂਬਸੂਰਤੀ ਦੇਖੋ ਇਹਨਾਂ ਫੁੱਲਾਂ ਦੀ, ਕਿੰਨੇ ਪਿਆਰੇ ਲੱਗ ਰਹੇ ਨੇ। ਹੁਣ ਇਹਨਾਂ ਵਿੱਚ ਵੀ ਕੁਝ ਸਿੰਗਲ ਪੈਟਲ ਨੇ, ਕੁਝ ਇਸ ਤਰੀਕੇ ਦੇ ਖਿਲੇ ਹੋਏ ਨੇ। ਸੋ ਸਾਰੇ ਦੇ ਸਾਰੀ ਵੈਰਾਈਟੀਆਂ ਜਿਹੜੀਆਂ ਨੇ ਉਹ ਆਪਣੀ ਹੀ ਬਹਾਰ ਲੈ ਕੇ ਆਈਆਂ ਹੋਈਆਂ ਨੇ। ਦੇਖੋ ਸਾਡੇ ਇਹ ਲਗਾਏ ਹੋਏ ਜਿਹੜੇ ਇਹ ਫੁੱਲ ਨੇ, ਇਹ ਇਹਨਾਂ ਕੁਦਰਤ ਦੇ ਲਗਾਏ ਹੋਈਆਂ ਕਰਿਸ਼ਮੇ ਨੇ, ਇਹ ਉਹਨਾਂ ਵਾਸਤੇ ਕਿਵੇਂ ਇਹ ਭੋਜਨ ਦਾ ਕੰਮ ਕਰ ਰਹੇ ਨੇ। ਦੇਖੋ, ਵਾਹ, ਕਿੰਨੀ ਪਿਆਰੀ ਚੀਜ਼ ਲੱਗ ਰਹੀ ਹੈ। ਜੀ ਕਰਦਾ ਇਹਨਾਂ ਨੂੰ ਦੇਖੀ ਜਾਈਏ, ਦੇਖੀ ਜਾਈਏ। ਸੋ ਬਹੁਤ ਸਾਰੇ ਇਹਨਾਂ ਵਿੱਚੋਂ ਇਸ ਵੇਲੇ ਫੁੱਲ ਜਿਹੜੇ ਨੇ ਉਹ ਮੁਰਝਾ ਚੁੱਕੇ ਹੋਏ ਨੇ ਤੇ ਕੁਛ ਦੇ ਉੱਤੇ ਅਜੇ ਜਿਵੇਂ ਬਡਿੰਗ ਤੁਸੀਂ ਦੇਖ ਪਾ ਰਹੇ ਹੋ ਕਿ ਅਜੇ ਬਡਿੰਗ ਜਿਵੇਂ ਆਈ ਹੋਈ ਹੈ, ਔਰ ਉਹ ਬਡਿੰਗਸ ਅਜੇ ਹੁਣ ਧੁੱਪ ਲੱਗਣ ਕਰਕੇ ਇਹ ਸਾਰੀ ਦੇ ਸਾਰੀਆਂ ਬਡਿੰਗਸ ਜਿਹੜੀਆਂ ਨੇ ਇਹ ਲਗਭਗ ਇਸ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਖੁੱਲ ਜਾਣੀਆਂ। ਹੁਣ ਜਿਵੇਂ ਅੱਜ ਫਰਵਰੀ ਦੀ ਇੱਕੀ ਤਰੀਕ ਹੈ ਤੇ ਇੱਕੀ ਤਰੀਕ ਦੇ ਉੱਤੇ ਇਹ ਜੋ ਸਾਰੀ ਦੇ ਸਾਰੀ ਬਡਿੰਗਸ ਹੈ ਇਹ ਖੁੱਲ ਚੁੱਕੀਆਂ ਹੋਈਆਂ ਨੇ। ਹੁਣ ਇਹ ਥੋੜੇ ਦਿਨ ਤੱਕ ਤੇ ਇਸੇ ਤਰੀਕੇ ਨਾਲ ਹੀ ਰਹਿਣਗੇ। ਬਹੁਤ ਦਿਨਾਂ ਤੋਂ ਇਹ ਫਲਾਵਰਸ ਉਸੇ ਤਰ੍ਹਾਂ ਦੇ ਹੀ ਹੈਗੇ ਨੇ, ਜਿਵੇਂ ਇਹ ਖਿਲੇ ਹੋਏ ਨੂੰ ਘੱਟੋ ਘੱਟ ਲਗਭਗ ਦਸ ਪੰਦਰਾਂ ਦਿਨ ਹੋ ਚੁੱਕੇ ਹੋਏ ਨੇ। ਇਹਨਾਂ ਉੱਤੇ ਇਹਨਾਂ ਮਧੂਮੱਖੀਆਂ ਦਾ ਖਾਣਾ ਇਹਨਾਂ ਵਿੱਚੋਂ ਨਿਕਲ ਕੇ ਆ ਰਿਹਾ। ਸੋ ਆਪਣੇ ਇਹ ਰਸ ਨੂੰ ਚੂਸ ਕੇ ਇਹਦੇ ਵਿੱਚੋਂ ਆਪਣਾ ਭੋਜਨ ਇਕੱਠਾ ਕਰ ਰਹੀਆਂ ਨੇ। ਆਹ ਦੇਖੋ, ਤਾਂ ਇਹ ਦੋ ਡਰਮ ਸੀ ਜਿਨ੍ਹਾਂ ਵਿੱਚ ਲੱਗੇ ਹੋਏ ਸਨ ਕੈਲੰਡੂਲਾ ਤੇ ਮੈਰੀਗੋਲਡ। ਇਸੇ ਤਰੀਕੇ ਨਾਲ ਇੱਧਰ ਵੀ ਗੱਲ ਕਰ ਲਈਏ ਤਾਂ ਇਹ ਸੀ ਚਿੱਟੀ ਬਜਰੀ, ਜਿਹਦੀ ਮਹਿਕ ਬਹੁਤ ਹੀ ਮਿੱਠੀ ਮਿੱਠੀ ਸੁਗੰਧੀ, ਮਿੱਠੀ ਮਿੱਠੀ ਫਰੈਗਰੈਂਸ ਜਿਹੜੀ ਆ ਉਹ ਇਹਨਾਂ ਫੁੱਲਾਂ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ। ਤੇ ਇਹ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਹੋਏ ਨੇ। ਇਹਨਾਂ ਵਿੱਚੋਂ ਬਹੁਤ ਸਾਰੇ ਤਾਂ ਹੁਣ ਮੁਰਝਾ ਚੁੱਕੇ ਹੋਏ ਨੇ, ਜਿਨ੍ਹਾਂ ਦੇ ਇਹਨਾਂ ਵਿੱਚੋਂ ਫਿਰ ਤੋਂ ਸੀਡ ਪੌਟਸ ਵੀ ਬਣਨੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਹੋਏ ਨੇ। ਸੋ ਇਹਨਾਂ ਨੂੰ ਇਸੇ ਤਰੀਕੇ ਨਾਲ ਹੀ ਅਸੀਂ ਰਹਿਣ ਦੇਵਾਂਗੇ। ਰੋਜ਼ ਦਾ ਰੋਜ਼ ਪਾਣੀ, ਜਿਵੇਂ ਅੱਜ ਹੀ ਹੁਣ ਤੁਸੀਂ ਦੇਖ ਪਾ ਰਹੇ ਹੋ ਕਿ ਪਾਣੀ ਪਿਆ ਹੋਇਆ ਇਹਨਾਂ ਨੂੰ, ਥੱਲੇ ਜ਼ਮੀਨ ਗਿੱਲੀ ਹੈ ਤੇ ਪਾਣੀ ਪਿਆ ਹੋਇਆ, ਤੇ ਹੁਣ ਇਹ ਆਪਣਾ ਇਸੇ ਤਰੀਕੇ ਨਾਲ ਹੀ ਸਰਵਾਈਵ ਕਰ ਰਹੇ ਨੇ। ਇਹਨਾਂ ਦੇ ਸੈਂਟਰ 'ਚ ਕੁਝ ਲਗਾਏ ਸੀ, ਜਿਨ੍ਹਾਂ ਵਿੱਚ ਕੈਲੈਂਡੂਲਾ ਦੇ ਹੀ ਕੁਝ ਫੁੱਲ ਲਗਾਏ ਹੋਏ ਸੀ, ਤੇ ਦੂਸਰੇ ਪਾਸੇ ਇਹ ਜੋ ਵਰਟੀਕਲ ਟਾਵਰ ਸੀ, ਇਹਦੇ ਵਿੱਚ ਨੋ ਡਾਊਟ ਇੰਨੀ ਵਧੀਆ ਗਰੋਥ ਤਾਂ ਨਹੀਂ ਰਹੀ ਕਹਿ ਸਕਦੇ ਹਾਂ, ਪਰ ਫਿਰ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ। ਇਹਨਾਂ ਵਿੱਚ ਵੀ ਉਹ ਬੀਜ ਲਗਾਏ ਸੀ ਜੋ ਦੂਸਰੇ ਡਰਮਾਂ 'ਚ ਲਗਾਏ ਸੀ। ਕੁਝ ਧੁੰਦ ਕਰਕੇ ਜਾਂ ਮੌਸਮ ਦੇ ਵਿੱਚ ਕਹਿ ਸਕਦੇ ਹੋ ਕਿ ਗਰਮਾਇਸ਼ ਨਾ ਹੋਣ ਕਰਕੇ ਇਹਨਾਂ ਉੱਤੇ ਇੰਨੀ ਫਲਾਰਿੰਗ ਨਹੀਂ ਆਈ, ਪਰ ਹੁਣ ਬਹੁਤ ਵਧੀਆ ਫਲਾਰਿੰਗ ਆ ਰਹੀ ਹੈ। ਸੋ ਇਹ ਤੁਸੀਂ ਦੇਖ ਪਾ ਰਹੇ ਹੋ, ਇਹ ਕੋਈ ਇਹ ਕੋਈ ਇਹ ਡੁਪਲੀਕੇਟ ਜਾਂ ਕੋਈ ਇਹ ਬਾਜ਼ਾਰ ਤੋਂ ਲਿਆ ਕੇ ਹੋਏ ਲਗਾਏ ਹੋਏ ਫੁੱਲ ਨਹੀਂ ਆ, ਇਹ ਓਰੀਜਨਲ ਫੁੱਲ ਨੇ। ਉਹ ਜਿਹੜੇ ਇਸ ਡਰਮਾਂ ਵਿੱਚ ਵੀ ਲਗਾਏ ਸੀ ਤੇ ਉਹ ਇੱਧਰ ਲਗਾਏ ਨੇ। ਸੋ ਹੁਣ ਪੂਰੀ ਧੁੱਪ ਹੈਗੀ ਆ, ਬਲੂਮਿੰਗ ਪੂਰੀ ਤਰ੍ਹਾਂ ਨਾਲ ਹੋ ਰਹੀ ਹੈ। ਸੋ ਆ ਦੇਖੋ, ਇਹਦੇ ਸਾਰੇ ਦੇ ਸਾਰੇ ਇਹਨਾਂ 'ਚ ਮੈਰੀਗੋਲਡ ਹੀ ਲਗਾਇਆ ਹੋਇਆ ਸੀ। ਤੇ ਉਸ ਤੋਂ ਬਾਅਦ ਇੱਧਰ ਵੀ ਲਗਾਏ ਸੀ ਡਾਇੰਥਸ, ਉਹਨਾਂ ਤੇ ਵੀ ਹੁਣ ਫਲਾਰਿੰਗ ਆਉਣੀ ਸ਼ੁਰੂ ਹੋ ਗਈ ਹੈ, ਬਡਿੰਗ ਆ ਚੁੱਕੀ ਹੋਈ। ਜਿਵੇਂ ਮੈਂ ਬਾਰ-ਬਾਰ ਦੱਸ ਰਿਹਾ ਕਿ ਬਹੁਤ ਸਾਰੇ ਹੁਣ ਫਲਾਵਰਸ ਜਿਹੜੇ ਨੇ ਉਹ ਧੁੱਪ ਦੇ ਆਉਣ ਦੇ ਨਾਲ ਬੜੇ ਵਧੀਆ ਖਿਲ ਰਹੇ ਨੇ। ਇੱਧਰ ਵੀ ਇਸੇ ਤਰੀਕੇ ਨਾਲ ਹੀ ਕੈਲੈਂਡੂਲਾ ਦੇ ਹੀ ਬੂਟੇ ਲਗਾਏ ਹੋਏ ਸੀ, ਪਰ ਇਹਨਾਂ ਨੂੰ ਬੈਗ ਵਿੱਚ ਲਗਾਇਆ ਸੀ, ਛੋਟੇ ਕਾਲੇ ਬੈਗ ਵਿੱਚ ਲਗਾਇਆ ਸੀ, ਕਿਉਂਕਿ ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਲਗਾਉਂਦੇ ਹੋ ਤਾਂ ਤੁਹਾਡੇ ਕੋਲ ਵੈਰਾਈਟੀ ਜਿਹੜੀ ਆ ਇਹ ਬਹੁਤ ਵਧੀਆ ਬਣ ਜਾਂਦੀ ਹੈ। ਸੋ ਉਧਰ ਡਰਮ ਵਿੱਚ ਲਗਾ ਲਿਆ, ਕਿਉਂਕਿ ਉਹਨਾਂ ਨੂੰ ਹਿਲਾਉਣਾ ਸੌਖਾ ਨਹੀਂ ਆ, ਪਰ ਜਦੋਂ ਅਸੀਂ ਇਹਨਾਂ ਨੂੰ ਇਹਦੇ ਵਿੱਚ ਲਗਾ ਲੈਂਦੇ ਆ, ਛੋਟੇ ਛੋਟੇ ਬੈਗਸ ਵਿੱਚ ਲਗਾ ਲੈਂਦੇ ਆ, ਤਾਂ ਇਹਨਾਂ ਨੂੰ ਮੂਵ ਕਰਨਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ, ਕਿਉਂਕਿ ਧੁੱਪ ਦੇ ਅਕੋਰਡਿੰਗਲੀ ਵੀ ਤੁਸੀਂ ਉਰੇ ਪਰੇ ਕਰ ਸਕਦੇ ਹੋ ਇਹਨਾਂ ਨੂੰ। ਇਸੇ ਤਰੀਕੇ ਨਾਲ ਹੀ ਇਹ ਮੈਰੀਗੋਲਡ ਦੇ ਵੀ ਛੋਟੇ ਛੋਟੇ ਬੈਗਸ, ਪੈਕਟਸ ਭਰੇ ਹੋਏ ਸੀ। ਕੁਝ ਵਿੱਚ ਤੇ ਬਹੁਤ ਵਧੀਆ ਡਿਵੈਲਪ ਹੋਏ ਨੇ, ਕਿਸੇ ਵਿੱਚ ਪਾਣੀ ਵੱਧ ਪੈਣ ਕਰਕੇ, ਜਿਵੇਂ ਹੁਣ ਤੁਸੀਂ ਦੇਖ ਪਾ ਰਹੇ ਹੋ ਕਿ ਪਾਣੀ ਵੱਧ ਪੈਣ ਕਰਕੇ ਜਿਹੜੀ ਆ ਉਹ ਬੂਟਾ ਖਰਾਬ ਹੋ ਚੁੱਕਾ। ਪਰ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਇੱਥੇ ਇਸ ਤਰੀਕੇ ਨਾਲ ਕੰਮ ਕਰਦੇ ਆ। ਸੋ ਇਹ ਲਰਨ ਬਾਈ ਡੂਇੰਗ ਹੈ ਕਿ ਅਸੀਂ ਨਾਲ ਨਾਲ ਕਰਕੇ ਦੇਖਦੇ ਪਏ ਹਾਂ ਕਿ ਕਿਸ ਕਿਸ ਤਰ੍ਹਾਂ ਦੀਆਂ ਅਸੀਂ ਚੀਜ਼ਾਂ ਨੂੰ ਕੀਤਾ ਤੇ ਕੀ ਕੀ ਸਾਨੂੰ ਰਿਜ਼ਲਟ ਆ ਰਿਹਾ, ਉਹ ਸਾਰਾ ਕੁਝ ਇਹਨਾਂ ਸਾਡੇ ਸਾਹਮਣੇ ਹੀ ਹੈ। ਸੋ ਕਿਸੇ ਉੱਤੇ ਵੱਡੇ ਫਲਾਰ ਹੈ, ਕਿਸੇ ਉੱਤੇ ਛੋਟੇ ਫਲਾਰ ਹੈ, ਹਰ ਇੱਕ ਦੀ ਇੱਕ ਆਪਣੀ ਖੂਬਸੂਰਤੀ ਹੈ। ਇਸੇ ਤਰੀਕੇ ਨਾਲ ਹੁਣ ਜਿਹੜੇ ਇਹ ਹੈਗੇ ਨੇ, ਇਹ ਵੀ ਮੈਰੀਗੋਲਡ ਦੇ ਹੀ ਫਲਾਰ ਨੇ। ਇਹਨਾਂ ਨੂੰ ਵੀ ਬੈਗ ਵਿੱਚ ਹੀ ਛੋਟੇ ਛੋਟੇ ਪੈਕਟਾਂ ਵਿੱਚ ਲਗਾਇਆ ਸੀ। ਆਹ ਦੇਖੋ, ਛੋਟੇ ਪੈਕੇਟਸ ਬਲੈਕ ਕਲਰ ਦੇ ਪੈਕੇਟਸ ਹੈਗੇ ਸੀ, ਉਹਨਾਂ 'ਚ ਲਗਾਇਆ ਸੀ ਔਰ ਇਹਨਾਂ ਤੇ ਵਧੀਆ ਇਸ ਵੇਲੇ ਪੂਰੀ ਬਡਿੰਗ ਹੋਈ ਹੋਈ ਆ। ਹੁਣ ਇਹ ਆਪਣੇ ਬਲੂਮਿੰਗ ਜਿਹੜੀ ਆ ਉਹ ਕਰਨਗੇ। ਸੋ ਆਹ ਦੇਖੋ, ਜਿੱਧਰ ਜਿੱਧਰ ਵੀ ਮੈਂ ਕੈਮਰਾ ਕਰ ਰਿਹਾ ਤੁਹਾਨੂੰ ਦਿਖਾਈ ਦੇ ਰਹੇ ਨੇ ਉਹ ਪੀਲੇ ਪੀਲੇ ਰੰਗ ਦੇ ਫੁੱਲ, ਬਹੁਤ ਸੋਹਣੇ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਆਹ ਦੇਖੋ, ਤੇ ਉਸ ਤੋਂ ਅਗਲੀ ਵੈਰਾਈਟੀ ਹੈ ਇਹ ਸਾਲਵੀਆ। ਵਾਹ, ਕਿੰਨੇ ਪਿਆਰੇ ਪਿਆਰੇ ਫੁੱਲ ਲੱਗ ਰਹੇ ਨੇ ਦੇਖੋ। ਲਾਲ ਰੰਗ ਦੇ ਛੋਟੇ ਛੋਟੇ ਪੱਤਿਆਂ ਦੇ ਵਿੱਚ ਲੱਗੇ ਹੋਏ ਫੁੱਲ, ਇਹਨਾਂ ਦੀ ਆਪਣੀ ਖੂਬਸੂਰਤੀ ਹੈ। ਪੀਲੇ ਰੰਗਾਂ ਦੇ ਮੈਰੀਗੋਲਡ ਤੇ ਕੈਲੰਡੂਲਾ ਦੇ ਵਿੱਚ ਲੱਗੇ ਹੋਏ ਇਹ ਲਾਲ ਰੰਗ ਦੇ ਸਾਲਵੀਆ ਦੇ ਫੁੱਲ ਬੜੇ ਸੋਹਣੇ ਲੱਗ ਰਹੇ ਨੇ। ਦੇਖੋ, ਉਹਨਾਂ ਉੱਤੇ ਅਜੇ ਬਡਿੰਗ ਆਈ ਹੋਈ ਹੈ। ਇਹ ਹੁਣ ਅਜੇ ਬਡਿੰਗ ਜੋ ਹੈ ਇਹ ਖੁੱਲੇਗੀ ਤੇ ਇਹਨਾਂ ਦੀ ਰੌਣਕ ਹੋਰ ਹੀ ਵੱਧ ਜਾਏਗੀ। ਇਹ ਸਾਲਵੀਆ ਹੈ। ਇਹਦੇ ਵੀ ਇਹ ਜਿੰਨੇ ਵੀ ਤੁਸੀਂ ਇੱਥੇ ਬੂਟੇ ਦੇਖ ਰਹੇ ਹੋ, ਇਹ ਸਾਰਿਆਂ ਦੀ ਸੀਡਲਿੰਗ ਆਪ ਪ੍ਰਿਪੇਅਰ ਕੀਤੀ ਗਈ ਤੇ ਉਹਨਾਂ ਉੱਤੇ ਫਲਾਵਰਿੰਗ ਆਈ ਹੋਈ ਹੈ। ਇੱਧਰ ਫੇਰ ਮੈਰੀਗੋਲਡ ਆ ਗਿਆ ਤੇ ਇੱਧਰ ਹੁਣ ਆਈਏ ਜਿਨ੍ਹਾਂ ਦੀ ਬਹੁਤ ਹੀ ਸਮੇਂ ਤੋਂ ਬਹੁਤ ਹੀ ਸਮੇਂ ਤੋਂ ਵੇਟ ਚੱਲ ਰਹੀ ਸੀ, ਤੇ ਇਹ ਹੈ ਆਈਸ ਪਲਾਂਟ, ਜਿਹਨੂੰ ਬਸ਼ੰਬਰੀ ਵੀ ਕਹਿ ਦਿੱਤਾ ਜਾਂਦਾ। ਕਿੰਨੇ ਪਿਆਰੇ ਲੱਗ ਰਹੇ ਨੇ, ਕਿੰਨੇ ਪਿਆਰੇ ਲੱਗ ਰਹੇ ਨੇ, ਦੇਖੋ ਖੂਬਸੂਰਤੀ ਹੈ। ਸੋ ਇਹ ਸੀ ਆਈਸ ਪਲਾਂਟ ਬਸ਼ੰਬਰੀ। ਹੁਣ ਥੱਲੇ ਕਿੱਥੇ ਕੁ ਇਹਨਾਂ ਦੇ ਬੂਟੇ ਲੱਗੇ ਹੋਏ ਨੇ, ਬੂਟਿਆਂ ਨੂੰ ਵੀ ਇਹਨਾਂ ਨੇ ਪੂਰੀ ਤਰ੍ਹਾਂ ਨਾਲ ਕਵਰ ਕਰ ਲਿੱਤਾ ਹੋਇਆ ਕਿ ਇਹਨਾਂ ਦੀ ਬਲੂਮਿੰਗ ਹੁਣ ਇੰਨੀ ਵਧੀਆ ਹੋ ਰਹੀ ਹੈ। ਅਜੇ ਤੇ ਕੁਝ ਇਸ ਤਰੀਕੇ ਨਾਲ ਵੀ ਥੱਲੇ ਬੂਟੇ ਹੈਗੇ ਨੇ ਕਿ ਜਿਨ੍ਹਾਂ ਨੂੰ ਅਜੇ ਹੁਣ ਥੱਲੇ ਧੁੱਪ ਨਹੀਂ ਮਿਲਦੀ ਤੇ ਅਜੇ ਬਲੂਮਿੰਗ ਨਹੀਂ ਆ ਰਹੀ। ਸੋ ਦੇਖੋ, ਉੱਪਰ ਹੀ ਇਹ ਪੂਰੇ ਦਾ ਪੂਰਾ ਬੰਚ ਹੀ ਲੱਗ ਰਿਹਾ, ਪੂਰਾ ਬੰਚ ਲੱਗ ਰਿਹਾ। ਤੇ ਇਹ ਦੇਖਣ ਨੂੰ ਇੱਦਾਂ ਲੱਗ ਰਿਹਾ ਕਿ ਜਿਵੇਂ ਆਰਟੀਫਿਸ਼ਲ ਲਗਾਏ ਹੋਣ, ਪਰ ਇਹ ਪੂਰੇ ਦੇ ਪੂਰੇ ਓਰੀਜਨਲ ਨੇ। ਇਸ ਵੇਲੇ ਇਹਨਾਂ ਨੂੰ ਬਾਸਕਟ ਵਿੱਚ ਲਗਾਇਆ ਹੋਇਆ ਸੀ। ਇਹ ਵੀ ਇੱਧਰ ਕੈਲੈਂਡੂਲਾ ਹੈ, ਪਰ ਇੱਧਰ ਇਹ ਜਿਹੜੇ ਹੈਗੇ ਸੀ ਮੈਰੀਗੋਲਡ ਦੇ, ਇਹਨਾਂ ਉੱਤੇ ਕੋਈ ਇਨਸੈਕਟੀਸਾਈਡ ਸ਼ਾਇਦ ਨਹੀਂ ਸਪਰੇਅ ਕੀਤਾ ਗਿਆ ਜਾਂ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਅਟੈਕ ਹੋਇਆ, ਜਿਹਦੇ ਕਰਕੇ ਇਹਨਾਂ ਉੱਤੇ ਇੰਨੀ ਵਧੀਆ ਬਲੂਮਿੰਗ ਨਹੀਂ ਆਈ। ਪਰ ਕੋਈ ਗੱਲ ਨਹੀਂ, ਫਿਰ ਵੀ ਠੀਕ ਚੱਲ ਰਹੇ ਨੇ। ਹੁਣ ਜਿਵੇਂ ਧੁੱਪ ਆਈ ਹੋਈ ਆ, ਧੁੱਪ ਲੱਗ ਰਹੀ ਹੈ, ਤੇ ਇਹ ਜੋ ਜਿੰਨੇ ਵੀ ਹੁਣ ਲੱਗੇ ਹੋਏ ਇਹ ਬਡਸ ਨੇ, ਇਹ ਆਪਣੇ ਟਾਈਮ ਦੇ ਅਕੋਰਡਿੰਗਲੀ ਇਹਨਾਂ ਨੂੰ ਬਲੂਮਿੰਗ ਤੇ ਲੈ ਕੇ ਆਉਣਗੇ। ਪਲਾਂਟ ਦਾ ਨੇਮ ਤੇ ਤੁਹਾਨੂੰ ਪਤਾ ਹੀ ਹੋਏਗਾ ਕਿ ਇਸ ਪਲਾਂਟ ਦਾ ਨੇਮ ਕੀ ਹੈ। ਤਿਤਲੀ ਵਾਲੇ ਫੁੱਲ ਇਹਨਾਂ ਨੂੰ ਬਹੁਤਾ ਬੋਲਦਾ ਜਾਂਦਾ, ਪਰ ਇਹਨਾਂ ਦਾ ਨਾਮ ਪੈਂਜ਼ੀ ਹੈ। ਇਹ ਵੀ ਆਪ ਹੀ ਸਾਰੇ ਸੀਡਸ ਲਗਾਏ ਸੀ ਔਰ ਉਹਨਾਂ ਦੀ ਉੱਤੇ ਇਹ ਬਲੂਮਿੰਗ ਇਸ ਵੇਲੇ ਆਈ ਹੋਈ ਹੈ। ਦੇਖੋ ਕਿੰਨੇ ਪਿਆਰੇ ਲੱਗ ਰਹੇ ਹੈ, ਮਲਟੀ ਕਲਰਡ, ਇਹਦੇ ਵਿੱਚ ਕੁਝ ਪਰਪਲ ਕਲਰ ਵੀ ਹੈ, ਯੈਲੋ ਕਲਰ ਵੀ ਹੈ, ਪੇਲ ਯੈਲੋ ਵੀ ਹੈ। ਤੇ ਇਹ ਸਾਰੇ ਪੈਂਜ਼ੀ ਦੇ ਫੁੱਲ ਨੇ। ਉਸ ਤੋਂ ਬਾਅਦ ਇੱਧਰ ਨੈਕਸਟ ਹੈਗਾ, ਕਿੰਨੇ ਵਧੀਆ ਲੱਗ ਰਹੇ ਨਾ ਫੁੱਲ ਇਹ ਵਾਲੇ। ਇਹ ਹੈਗੇ ਆ ਪਿਟੂਨੀਆ ਦੇ। ਇਹ ਪਿਟੂਨੀਆ ਦੇ ਜਿਹੜੇ ਸੀਡਸ ਹੈਗੇ ਸੀ, ਸਾਰੇ ਮੇਰੇ ਕੋਲ ਪਏ ਹੋਏ ਸੀ, ਉਹਨਾਂ ਨੂੰ ਲਗਾਇਆ ਸੀ ਤੇ ਕੁਝ ਆਨਲਾਈਨ ਵੀ ਮੰਗਾਏ ਸੀ, ਬਟ ਅਨਫੋਰਚੂਨੇਟਲੀ ਇਹ ਸਾਰੇ ਦੇ ਸਾਰੇ ਹੀ ਇੱਕੋ ਕਲਰ ਦੇ ਨਿਕਲੇ। ਸਾਰੇ ਹੀ ਪਿਟੂਨੀਆ ਦੇ ਫੁੱਲ ਇੱਕੋ ਤਰ੍ਹਾਂ ਦੇ ਹੀ ਨਿਕਲੇ ਨੇ, ਯਾਨੀ ਕਿ ਕਹਿਣ ਤੋਂ ਭਾਵ ਹੈ ਕਿ ਇਹਨਾਂ ਦੇ ਸਾਰੇ ਪਰਪਲ ਕਲਰ ਹੀ ਨਿਕਲ ਆਏ ਨੇ, ਪਰ ਫਿਰ ਉਹਨਾਂ ਦੀ ਆਪਣੀ ਖੂਬਸੂਰਤੀ ਹੈ। ਦੇਖੋ, ਇਹ ਪਰਪਲ ਕਲਰ ਦੇ ਸਾਰੇ ਦੇ ਸਾਰੇ ਪਿਟੂਨੀਆ ਨੇ, ਪੂਰੀ ਦੀ ਪੂਰੀ ਬਾਸਕਟ ਬਣੀ ਹੋਈ ਹੈ ਇਸ ਵੇਲੇ। ਆਹ ਦੇਖੋ, ਇਹਦੇ ਵਿੱਚ ਹੁਣ ਇਸ ਵੇਲੇ ਪੂਰੀ ਗਰੋਥ ਵਧੀਆ ਚੱਲ ਰਹੀ ਹੈ ਤੇ ਇਹਨਾਂ ਉੱਤੇ ਹੁਣ ਬਡਿੰਗ ਆ ਚੁੱਕੀ ਹੋਈ ਹੈ। ਯਾਨੀ ਕਿ ਜਿੱਥੇ ਹੁਣ ਮੈਰੀਗੋਲਡ ਤੇ ਕੈਲੇਂਡੂਲਾ ਨੇ ਸਮਾਪਤੀ ਵਾਲੇ ਪਾਸੇ ਜਾਣਾ ਹੈ, ਉੱਥੇ ਹੀ ਇਹਨਾਂ ਨੇ ਆਪਣੀ ਬਲੂਮਿੰਗ ਕਰਕੇ ਇਸ ਚੀਜ਼ ਨੂੰ ਫਿਰ ਤੋਂ ਭਰਪੂਰ ਕਰ ਦੇਣਾ। ਤੇ ਇੱਧਰ ਵੀ ਕੁਝ ਡਾਇਐਂਥਸ ਦੇ ਹੀ ਅਜੇ ਲੱਗੇ ਹੋਏ ਨੇ ਬੂਟੇ, ਜਿਨ੍ਹਾਂ ਉੱਤੇ ਅਜੇ ਬਡਿੰਗ ਨਹੀਂ ਆਈ ਹੋਈ। ਤੇ ਦੂਸਰੇ ਪਾਸੇ ਤੁਸੀਂ ਇਹ ਦੇਖ ਰਹੇ ਹੋ ਬਡਿੰਗ, ਔਰ ਇਹਨਾਂ ਨੂੰ ਤੁਸੀਂ ਗੈਸ ਵੀ ਕਰ ਸਕਦੇ ਹੋ ਕਿ ਇਹ ਕਿਹੜੇ ਫੁੱਲ ਨੇ। ਇਹਨਾਂ ਨੂੰ ਡੇਲੀਆ, ਡੇਲੀਆ ਦੇ ਇਹ ਬੂਟੇ ਨੇ। ਆ ਦੇਖੋ ਕਿੰਨੀ ਵਧੀਆ ਇਹਨਾਂ ਉੱਤੇ ਫਲਾਵਰਿੰਗ ਆਈ ਹੋਈ ਔਰ ਹਵਾ ਦੇ ਨਾਲ ਇਹ ਜੋ ਥੱਲੇ ਨੂੰ ਝੁਕ ਰਹੇ ਨੇ, ਕਿਉਂਕਿ ਇਹਨਾਂ ਦੇ ਫਲਾਵਰਿੰਗ ਦਾ weight ਇੰਨਾ ਕੁ ਜ਼ਿਆਦਾ ਹੈ। ਨੋ ਡਾਊਟ ਇਹਨਾਂ ਦੀ ਜਿਹੜੀ ਆ ਫਲਾਵਰਿੰਗ ਹੈ, ਇਹ ਕੁਝ ਸਿੰਗਲ ਪੈਟਲ ਤੱਕ ਹੀ ਸੀਮਤ ਰਹਿ ਗਈ ਹੈ, ਕਿਉਂਕਿ ਥੱਲੇ ਜੋ ਬੇਸ ਹੈ ਉਹ ਇੰਨਾ ਵੱਡਾ ਨਹੀਂ ਹੈਗਾ, ਜਾਂ ਕਿਤੇ ਕੋਈ ਸੀਡਸ ਦੀ ਵੀ ਕੁਝ ਵੈਰਾਈਟੀ ਉੱਤੇ ਡਿਪੈਂਡ ਕਰਦਾ ਹੈ, ਫਰਟੀਲਾਈਜ਼ਰ, ਬਹੁਤ ਚੀਜ਼ਾਂ ਉੱਤੇ ਡਿਪੈਂਡ ਕਰਦਾ ਇਹਨਾਂ ਦੀ ਗਰੋਥ, ਇਹਨਾਂ ਦੀ ਬਲੂਮਿੰਗ। ਪਰ ਫਿਰ ਉਹੀ ਗੱਲ ਕਿ ਅਸੀਂ ਤਾਂ ਆਪਣੇ ਵੱਲੋਂ ਲਗਾਏ ਵਧੀਆ ਕਰਕੇ ਹੀ ਹੈ, ਪਰ ਫਿਰ ਵੀ ਸਾਨੂੰ ਵਧੀਆ ਦੇ ਨਾਲ ਹੀ ਇਹ ਵਧੀਆ ਰਿਜ਼ਲਟ ਹੀ ਮਿਲ ਰਿਹਾ। ਜਿੱਥੇ ਇਹਨਾਂ ਕੁਦਰਤੀ ਚੀਜ਼ਾਂ ਨੂੰ ਆਪਣਾ ਭੋਜਨ ਮਿਲ ਰਿਹਾ, ਤਾਂ ਉੱਥੇ ਹਰ ਇੱਕ ਚੀਜ਼ ਹੀ ਵਧੀਆ। ਸੋ ਇਹ ਸੀ ਪੂਰੇ ਦਾ ਪੂਰਾ ਇਸ ਵੇਲੇ ਰੂਫਟਾਪ ਗਾਰਡਨ ਦਾ ਨਜ਼ਾਰਾ, ਜਿੱਥੇ ਇਸ ਵੇਲੇ ਪੂਰੀ ਤਰ੍ਹਾਂ ਨਾਲ ਫੁੱਲ ਹੀ ਫੁੱਲ ਹੋਏ ਪਏ ਨੇ। ਸੋ ਆਸ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਔਰ ਤੁਹਾਡੇ ਕਮੈਂਟਸ ਦਾ, ਤੁਹਾਡੇ ਲਾਈਕਸ ਦਾ ਜ਼ਰੂਰ ਇੰਤਜ਼ਾਰ ਰਹੇਗਾ, ਕਿਉਂਕਿ ਇਹ ਜੋ ਤੁਸੀਂ ਸਾਰੀ ਚੀਜ਼ ਦੇਖ ਰਹੇ ਹੋ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਮਾਰਕੀਟ ਦੀ ਇੱਥੇ ਲਗਾਈ ਹੋਈ ਚੀਜ਼ ਨਹੀਂ ਹੈ। ਸਾਰੀ ਦੀ ਸਾਰੀ ਆਪਣੀ ਹੀ ਇੱਥੇ ਜੋ ਸੀਡਸ ਲਗਾਏ ਗਏ ਨੇ, ਜੋ ਮਿਹਨਤ ਕੀਤੀ ਗਈ ਹੈ, ਤੇ ਉਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਇੱਥੇ ਦਿਖਾਈ ਦੇ ਰਿਹਾ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਜ਼ਰੂਰ like ਕਰਿਓ, ਸ਼ੇਅਰ ਕਰਿਓ, ਔਰ ਜੇਕਰ ਕੋਈ ਕੁਐਰੀ ਹੈ ਤਾਂ ਜ਼ਰੂਰ ਇਸ ਨੂੰ ਕਮੈਂਟ ਬਾਕਸ ਵਿੱਚ ਸ਼ੇਅਰ ਕਰਨਾ। ਤੁਹਾਡੇ ਸੁਝਾਅ, ਤੁਹਾਡੇ ਪ੍ਰਤੀਕਿਰਿਆਵਾਂ ਦਾ ਇੰਤਜ਼ਾਰ ਰਹੇਗਾ। ਮਿਲਦੇ ਹਾਂ ਨੈਕਸਟ ਵੀਡੀਓ 'ਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ। Thank you.